ਦਿਮਾਗ 'ਚ ਆ ਗਿਆ। ਰਾਜੇ ਦਾ ਹੱਥੀਂ ਮਰਵਾਇਆ, ਉਹਨੂੰ ਸੱਚ ਨਹੀਂ ਆਉਂਦਾ। ਕਹਿੰਦਾ, ਪੰਡਤਾ ਤੂੰ ਝੂਠ ਬੋਲਦਾ, ਕੁਫਰ ਤੋਲਦਾ ਹੈ। ਮੇਰੇ ਪਾਪੀ ਦਾ ਪੁੱਤ ਨਹੀਂ ਹੋਣਾ। ਨੇਤਰ ਨਿਹਾਣੀਆਂ ਨਾਲ ਢਵਾ ਕੇ, ਪੰਡ ਭੂਰੇ ਦੀ ਬਣਵਾ ਕੇ, ਇਹਨਾਂ ਹੱਥਾਂ ਨਾਲ ਆਪ ਖੂਹ ਵਿੱਚ ਪਵਾ ਚੁੱਕਿਆ, ਮੇਰੇ ਪਾਪੀ ਦਾ ਪੁੱਤ ਨਹੀਂ ਹੋਣਾ। ਉੱਥੇ ਕਿ ਗੱਲਾਂ ਸੁਣ ਕੇ ਪੰਡਤ ਵਾਲੀਆਂ, ਰਾਜਾ ਰੋਣੋਂ ਨਹੀਂ ਕਰਦਾ ਬੱਸ, ਨੇਤਰ ਭਰ ਕੇ ਰੋ ਪਿਆ, ਦੋਨੋਂ ਮਾਰਦਾ ਪੱਟਾਂ ਤੇ ਹੱਥ। ਮੇਰਾ ਪੁੱਤਰ ਬੇਤਕਸੀਰ ਸੀ, ਆ ਲੂਣਾ ਪਾਪਣ ਦਾ ਲੱਕ, ਤੇ ਲੂਣਾ ਪਾਪਣ ਡੈਣ ਨੇ ਮੈਨੂੰ ਗਲੀਆਂ 'ਚ ਗਾਲੇ ਕੱਖ। ਮਨਸ਼ਾ ਰਾਮ ਵਜ਼ੀਰ ਸੀ, ਉਦੋਂ ਮੈਨੂੰ ਰਿਹਾ ਬਥੇਰਾ ਡੱਕ। ਮੈਂ ਹੱਥੀਂ ਬੱਚੇ ਨੂੰ ਤੋਰਿਆ, ਆ ਡੋਲਿਆਂ ਨੂੰ ਮੁਸ਼ਕਾਂ ਘੱਤ। ਫਿਰ ਤਰਸ ਨਹੀਂ ਕੀਤਾ ਜ਼ਾਲਮਾਂ, ਮਾਰੇ ਪੁੱਤ ਦੀ ਦੇਹ ਤੇ ਫੱਟ, ਪੰਡ ਭੂਰੇ ਦੀ ਬੰਨ੍ਹ ਕੇ ਖੂਨੀ ਖੂਹ ਵਿੱਚ ਆ ਕੇ ਸੱਟ। ਪੁੱਤ ਨੂੰ ਐਡਾ ਕਿਹੜਾ ਮਿਲ ਪਿਆ? ਹਾਏ ਚਵਈਆ ਕਰਨੀ ਦਾ ਸਮਰੱਥ, ਇਹਨੇ ਵਿੱਚੋਂ ਖੂਹ ਦਿਓਂ ਕੱਢ ਕੇ ਸਾਬਤ ਕੀਤੇ ਪੈਰ ਤੇ ਹੱਥ। ਝੂਠ ਬੋਲਦਾ ਪੰਡਤਾ, ਮੈਨੂੰ ਨਹੀਂ ਆਉਂਦਾ ਸੱਚ, ਓ ਜੇ ਕਿਤੇ ਮਿਲ ਜੇ ਪੁੱਤ ਸੁਣਿਆ ਮੈਂ ਤਾਂ ਗੂੰਗੇ ਮਨਸ ਨੂੰ ਲੱਖ। ਰਾਜਾ ਕਿਹੜੇ ਜਵਾਬ ਕਰਦਾ? ਗੱਲਾਂ ਸੁਣ ਕੇ ਪੰਡਤ
ਵਾਲੀਆਂ, ਸੁਣ ਕੇ ਪੰਡਤ ਵਾਲੀਆਂ,
ਰੋਣੋਂ ਨਹੀਂ ਕਰਦਾ, ਉਹ ਨੇਤਰ
ਭਰ ਕੇ ਰੋ ਪਿਆ, ਨੇਤਰ ਭਰ ਕੇ ਰੋ ਪਿਆ, ਮਾਰਦਾ ਪੱਟਾਂ ਤੇ ਹੱਥ।
ਪੁੱਤਰ ਬੇਤਕਸੀਰ
ਸੀ, ਓਤੇ ਪੁੱਤਰ ਬਈ ਓ ਤਕਸੀਰ ਸੀ, ਲੂਣਾ ਪਾਪਣ ਦਾ ਕਾਕਾ, ਲੂਣਾ ਪਾਪਣ ਦਾ, ਲੂਣਾ ਪਾਪਣ ਦਾ ਗਾਲੇ ਕਾਕਾ।
ਮਨਸ਼ਾ
ਰਾਮ ਵਜ਼ੀਰ ਸੀ, ਮਨਸ਼ਾ ਰਾਮ ਵਜ਼ੀਰ ਸੀ, ਬਥੇਰਾ ਡਾਕਾ।
ਰਿਹਾ ਮੈਂ ਹੱਥੀਂ ਬੱਚੇ ਨੂੰ ਤੋਰਿਆ।
ਮਾਰਿਆ, ਹੱਥੀਂ ਬੱਚੇ ਨੂੰ ਤੋਰਿਆ, ਮੁਸ਼ਕਾਂ ਘੱਤ।
ਡੋਲਿਆਂ ਨੂੰ ਤਰਸ ਨਹੀਂ ਕੀਤਾ
ਜ਼ਾਲਮਾਂ, ਤਰਸ ਨਹੀਂ ਕੀਤਾ ਜ਼ਾਲਮਾਂ, ਤੇ ਦਾਤਾ,
ਮਾਰੇ ਪੁੱਤ ਦੀ ਦੇਹ ਪੰਡ ਭੂਰੇ ਦੀ
ਬੰਨ੍ਹ ਕੇ, ਪੰਡ ਭੂਰੇ ਦੀ ਬੰਨ੍ਹ ਕੇ, ਗਿਆ ਕੇ ਛਾਟਾ ਕਿਹੜਾ ਮਿਲ ਗਿਆ।
ਖੂਹ ਵਿੱਚ ਆ ਗਿਆ ਪੁੱਤ ਨੂੰ ਐਡਾ ਵੀ
ਉੱਥੇ ਐਡਾ ਬਈ ਕਿਹੜਾ ਮਿਲ ਗਿਆ ਦਸ ਬਰਾਤਾ ਖੂਹ ਕੱਢ ਕੇ, ਵਿੱਚੋਂ ਖੂਹ ਦਿਓ ਕੱਢ ਕੇ, ਪੈਰ ਤੇ ਹੱਥ
ਉਹ ਐਡਾ ਜਿਹੜਾ ਕਰਨੀ ਕਿਹਨੇ ਵਿੱਚੋਂ ਖੂਹ ਦਿਓ ਸਾਬਤ ਕੀਤੇ ਝੂਠ ਬੋਲਦਾ
ਦਾ ਪੰਡਤਾਂ, ਝੂਠ ਬੋਲਦਾ ਪੰਡਤਾਂ, ਆਉਂਦਾ ਪਾਕਾ ਵਕਤ ਸੁਣਿਆ, ਮੈਂ ਦੇ ਪੁੱਤ ਸੁਣਿਆ ਮੈਂ ਸਦੂਲਾ ਕਹਾਂ ਬੋਲਿਆ, ਅੱਗਿਓ ਪੰਡਤ ਬੋਲਿਆ ਦਾ ਡੋਕਾ
ਉਹ ਮੈਨੂੰ ਨਹੀਂ ਆਉਂਦਾ ਜੇ ਮਿਲ ਜੇ ਪੁੱਤ ਸੁੰਨੇ ਕਰਨਾ ਓਏ ਅੱਗਿਓਂ ਪੰਡਤ ਓਏ ਤੇਰੇ ਕੋਲ ਕਹਦਾ ਉਹ ਜਿੱਦਣ ਦਾ ਪੂਰਨ ਤੁਰ ਗਿਆ
ਤੁਰ ਗਿਆ, ਜਿੱਦਣ ਪੂਰਨ ਤੁਰ ਗਿਆ, ਗਿਆ ਸੀ ਸੋਕਾ ਕਿਸ ਸੀ ਉੱਥੇ ਜਿਹੜਾ ਬਈ ਕਿਸ ਸੀ ਲੈ ਗਿਆ ਘੋਟਾ ਗਲੀਆਂ ਦੇ ਪੜਦੀਆਂ,
ਬਾਗ ਗਿਆ ਸੀ ਉਹ ਜਿਹੜਾ ਗੌ ਸਤਲਾ ਜਿਹੜਾ ਗੌ ਵਿੱਚ ਪਾਣੀ ਨਹੀਂ ਰਹਿ ਗਿਆ ਮਾਂ ਮਾਂ ਵਿੱਚ ਗਲੀਆਂ ਦੇ ਰੋਂਦੀਆਂ
ਵਿੱਚ ਗਲੀਆਂ ਦੇ ਰੋਂਦੀਆਂ, ਜਿਨ੍ਹਾਂ ਦੇ ਪੁੱਤ ਲੈ ਟਕਰਾਂ, ਮਾਰ ਮਹਿਲ ਨਾ ਟਕਰਾਂ, ਸੁਹਾਣੇ ਬੋਕਾਂ ਤੇਰੇ ਨਾਥ ਗਈ, ਬਾਗੀ ਤੁਰੇ ਨਾਥ ਦੇ ਤੇ ਪੈ ਗਈ ਹੋਕਾ ਬੁਲਾਉਂਦਾ ਘੋਲ ਕੈਂਗ, ਰਾਖ ਬੁਲਾਉਂਦਾ ਘੋਲ ਕੈਂਗ ਦਾ ਦੋਕਾ ਯਾ ਦੇ ਕੈਂਗ, ਅੱਖੀ ਆ ਗਿਆ ਦੇ ਕੈਂਗ, ਪੂਰਨ ਪਤਾ
ਗੱਭਰੂ ਮਰੇ ਜਿਨ੍ਹਾਂ ਦੇ ਉਹ ਮਾਰਨ ਮਹਿਲਾਂ ਨਾ ਟਕਰਾਂ ਹੁਣ ਬਾਗੀ ਉਤਰੇ ਨਾ ਦੀ ਸਾਰੇ ਸ਼ਹਿਰ ਚ ਪੈ ਗਈ ਬਾਲਕ ਰਾਖ ਬੁਲਾਉਂਦਾ ਘੋਲ ਕੇ ਉਹ ਦੁਖੀਆਂ ਦੇ ਹਟਾਉਂਦਾ ਓਏ ਅੱਖੀਂ ਆ ਗਿਆ ਦੇਖ ਕੇ ਫਿਰ ਸਾਵਾਂ ਪੂਰਨ ਜੇ ਮੇਰੀਆਂ ਗੱਲਾਂ ਦਾ ਸੱਚ ਨਹੀਂ
ਸੱਚ ਨਹੀਂ, ਮੇਰੀਆਂ ਗੱਲਾਂ ਦਾ ਸੱਚ ਨਹੀਂ, ਨਿਊ ਮੇ ਪਾਚਾ
ਮੇਰੀਆਂ ਸਦਕੇ ਆਪਦਾ ਨਜੂਮੀ ਜੇ ਮੇਰੀਆਂ ਗੱਲਾਂ ਦਾ।
ਸੱਚ ਨਹੀਂ।
ਜਿਸ ਵੇਲੇ ਵੀਰੋ ਕਿਸ਼ਨੇ ਪੰਡਤ ਨੇ ਜਾ ਕੇ ਰਾਜੇ ਨੂੰ ਦੱਸਿਆ, ਰਾਜਨ ਤੇਰਾ ਪੁੱਤ ਬਾਗ 'ਚ ਆ ਗਿਆ। ਰਾਜੇ ਨੂੰ ਯਕੀਨ ਨਹੀਂ ਆਉਂਦਾ, ਹੱਥੀਂ ਮਰਵਾ ਕੇ ਖੂਹ 'ਚ ਪਾਇਆ ਹੋਇਆ। ਜਿਸ ਵੇਲੇ ਨਾ ਯਕੀਨ ਆਇਆ ਤਾਂ ਕਿਸ਼ਨਾ ਪੰਡਤ ਕਹਿੰਦਾ, ਰਾਜਨ ਤੇਰਾ ਸੀਤਾਰਾਮ ਪੰਡਤ ਕਾਹ ਨੂੰ ਰੱਖਿਆ, ਉਹਨੂੰ ਕਾਹਦੀ ਤਨਖਾਹ ਦਿੰਨੇ? ਚੜ੍ਹਦੇ ਲਹਿੰਦੇ ਨਵਾਂ ਕੰਮ ਫਿਰਦਾ, ਉਹਦੇ ਪੁੱਛੇ ਬਿਨਾਂ ਪੈਰ ਨਹੀਂ ਪੜਦਾ। ਸੁਣੋ ਵੀਰੇ ਗੱਲ, ਜੇ ਤੈਨੂੰ ਮੇਰੀਆਂ ਗੱਲਾਂ ਦਾ ਨਹੀਂ ਯਕੀਨ, ਸੀਤਾਰਾਮ ਪੰਡਤ ਨੂੰ ਸੱਦ ਲਾ, ਉਹ ਤੋਂ ਟੇਵਾ ਲਵਾ, ਉਹਨੂੰ ਪੁੱਛ ਵੀ ਪੂਰਨ ਸੱਚੀ ਆ ਗਿਆ ਕਿ ਦੁਨੀਆ ਗੱਲਾਂ ਹੀ ਕਰਦੀ ਹੈ। ਰਾਜੇ ਨੇ ਸੋਚਿਆ ਵੀ ਗੱਲ ਠੀਕ ਆ, ਸੀਤਾਰਾਮ ਪੰਡਤ ਨੂੰ ਸੱਦੀਏ, ਉਹ ਤੋਂ ਟੇਵਾ ਲਵਾਈਏ ਬਈ ਆ ਜਿਹੜਾ ਕਿਸ਼ਨਾ ਪੰਡਤ ਕਹਿੰਦਾ ਗੱਲ ਸੱਚੀ ਆ ਜਾਂ ਝੂਠੀ ਆ। ਉੱਥੇ ਕਹ ਰਾਜੇ ਨੇ ਸੱਦ ਬੁਲਾ ਲਿਆ ਪੰਡਤ ਸੀਤਾਰਾਮ, ਆਹ ਪੁਸਤਕ ਖੋਲ ਨਜੂਮੀਆਂ ਲਾ ਕੇ ਦੇਖ ਧਿਆਨ, ਆ ਲੋਕੀ ਕਹਿੰਦੇ ਪੂਰਨ ਆ ਗਿਆ ਪਰ ਮੈਨੂੰ ਆਉਂਦਾ ਨਹੀਂ ਇਮਾਨ।
ਜਿਹਦੇ ਕੱਟ ਗਏ ਅੰਗ ਸਰੀਰ ਦੇ, ਕਿਵੇਂ ਪੈ ਜੂ ਕਰਨ ਵਿੱਚ ਜਾਨ? ਇਹ ਗੱਲਾਂ ਕਰਦੇ ਝੂਠੀਆਂ ਆ ਜਿੰਨੇ ਲੋਕ ਤਮਾਮ, ਜੇ ਕਿਤੇ ਮਿਲ ਜੇ ਪੁੱਤ ਸੁਣਿਆ, ਮੈਂ ਤੈਨੂੰ ਬਹੁਤਾ ਹੀ ਦਊਂਗਾ ਇਨਾਮ। ਉਹ ਸੀਤਾਰਾਮਾ ਪੰਡਤਾ, ਤਮਾਮ ਦੁਨੀਆ ਕਹੀ ਜਾਂਦੀ ਆ ਤੇਰਾ ਪੁੱਤ ਬਾਗ ਚ ਆ ਗਿਆ, ਮੈਨੂੰ ਟੇਵਾ ਲਾ ਕੇ ਦੱਸ, ਸੱਚੀ ਗੱਲ ਦੱਸੀਂ। ਉਹ ਕਹਿੰਦਾ, ਰਾਜਨ, ਜੇ ਸੱਚ ਹੋਇਆ ਤਾਂ ਸੱਚ ਦੱਸੂ, ਜੇ ਝੂਠ ਹੋਇਆ ਤਾਂ ਝੂਠ ਦੱਸੂ। ਸੀਤਾਰਾਮ ਪੰਡਤ ਨੇ ਪੁਸਤਕ ਖੋਲ੍ਹੀ, ਰਾਜੇ ਨੇ ਅੱਖਰ ਤੇ ਉਂਗਲ ਰੱਖੀ। ਹੁਣ ਪੰਡਤ ਨੇ ਕਰਕੇ ਜ਼ਮੀਂ ਅਸਮਾਨ ਦਾ ਜੋੜ ਇੱਕ, ਰਾਜੇ ਨੂੰ ਟੇਵਾ ਲਾ ਕੇ ਲੱਗਿਆ ਦੱਸਣ। ਉੱਥੇ ਕਿ ਪੁਸਤਕ ਖੋਲ੍ਹ, ਨਜੂਮ ਨੇ ਟੇਵਾ ਲਿਆ ਨਿਖਾਰ। ਰਾਜਾ ਪੁੱਤ ਸ਼ਨਿੱਚਰ ਜਨਮਿਆ, ਸ਼ਾਦੀ ਹੋਈ ਸੀ ਵੀਰਵਾਰ। ਨੂਰ ਇਲਾਹੀ ਰੱਬ ਦਾ, ਮੱਥੇ ਚਮਕੇ ਜੋ ਸਿਤਾਰ। ਕਹਿੰਦਾ, ਕੀ ਖਟਾਈ ਬੱਚੇ ਉਸਦੇ ਤੇ ਕੀ ਸੀ ਕਸੂਰੀ ਬਾਰ? ਹੱਥੀਂ ਤੂੰ ਆਪਣੇ ਰਾਜਾ ਸਿੱਟਿਆ ਬੱਚੇ ਨੂੰ ਮਾਰ, ਹੁਣ ਖੂਨੀ ਖੂਹ ਵਿੱਚ ਸਿੱਟਿਆ, ਤੈਨੂੰ ਗੁਜ਼ਰੇ 12 ਸਾਲ। ਕਹਿੰਦਾ, ਰਾਜਨ, ਕੀ ਗੁਨਾਹ ਸੀ ਕੀਤਾ ਉਹਨੇ? ਟੇਵਾ ਇਹ ਕਹਿੰਦਾ, ਤੂੰ ਬੇਗੁਨਾਹ ਬੇਤਕਸੀਰਾ ਪੁੱਤ ਮਰਵਾ ਦਿੱਤਾ, ਖੂਨੀ ਖੂਹ ਵਿੱਚ ਸਿੱਟਿਆ, ਸਿੱਟੇ ਨੂੰ ਗੁਜ਼ਰੇ 12 ਸਾਲ। ਹੁਣ 12 ਸਾਲੀਂ ਕੱਢ ਲਿਆ ਆ ਕੇ ਗੋਰਖਨਾਥ ਅਵਤਾਰ, ਉਹਦੇ ਅੰਗ ਸਬੂਤੀ ਕਰ ਗਿਆ।
ਸੱਚ ਜੀ।
ਕੋਈ ਸੱਚਾ ਪਰਵਰਦਗਾਰ ਤੂੰ ਤੇਰੇ ਵਿੱਚ ਆ ਗਿਆ, ਤੇਰਾ ਬਰਖੁਰਦਾਰ ਆ ਪੁਸਤਕ ਮੇਰਾ ਬੋਲਦਾ, ਜਾ ਚੱਲ ਕੇ ਕਰ ਲੈ ਬੱਚੇ ਦੀ ਭਾਲ, ਤੇਰਾ ਪੁੱਤ ਜਿਉਂਦਾ, ਤੇਰੇ ਪੁੱਤ ਦਾ ਪੁੱਤ ਸਬੂਤੀ ਕਾਇਮ ਹੈ, ਤੇਰਾ ਪੁੱਤ ਤੇਰੀ ਜੂਹ ਚ ਆ ਗਿਆ। ਇੱਕ ਸੀਤਾਰਾਮ ਪੰਡਤ ਕਿਵੇਂ ਟੇਵੇ ਲਾ ਕੇ ਦੱਸਦਾ। ਉਹ ਰਾਜੇ ਨਿਸ਼ਾ
ਲਾ ਲਿਆ।
ਆ ਫੌਜਗਾ।
ਰਾਜੇ ਨਿਸ਼ਾ ਬੁਲਾ ਲਿਆ ਸੀਤਾਰਾਮ।
ਪੰਡਤ ਕਹਿੰਦਾ, ਪੁਸਤਕ ਖੋਲ੍ਹ
ਨਜੂਮੀਆਂ।
ਬਸ ਉੱਥੇ ਬਸ।
ਪੁਸਤਕ ਖੋਲ੍ਹ ਨਜੂਮੀਆਂ।
ਤੂੰ ਲਾ ਕੇ ਲੋਕੀ ਕਹਿੰਦੇ ਪੂਰਨ
ਦੇਖ ਧਿਆਨ। ਆ ਗਿਆ। ਕਹਿੰਦੇ ਪੂਰਨ ਆ ਗਿਆ।
ਮੈਨੂੰ ਆਉਂਦਾ ਨਹੀਂ ਜਿਹਦੇ ਕੱਟ ਗਏ ਅੰਗ ਸਰੀਰ ਦੇ।
ਐਤਬਾਰ। ਕੱਟੀਏ ਅੰਗ ਸਰੀਰ ਦੇ।
ਪੈ ਜੂ ਕਰੰਗ ਵਿੱਚ ਜਾਨ।
ਵਿੱਚ ਜਾਣਾ।
ਇਹ ਗੱਲਾਂ
ਕਰਦੇ ਝੂਠੀਆਂ, ਗੱਲਾਂ ਕਰਦੇ ਝੂਠੀਆਂ, ਲੋਕ ਤਮਾਮਾਂ ਪਤ ਸੁਣਿਆ।
ਜਿੰਨੀ ਇਹ ਮਿਲ ਜੇ ਪੁੱਤ ਸੁਣਿਆ,
ਮੈਂ ਦੇ ਬਈ ਮੈਂ ਦੇ ਕੋਤਬ ਸੁਣਿਆ
ਉਹ ਮਿਲ ਜੇ ਪੁੱਤ ਉਹ ਤਾਂ ਲਾਉਂਦਾ ਨਾ।
ਲਾਣਾ
ਓਏ ਪੁਸਤਕ ਖੋਲਣ ਜੂਮ ਨੀ,
ਪੁਸਤਕ ਖੋਲਣ ਜੁਮੀਆਂ
ਪੁਸਤਕ ਕਹਿੰਦੇ ਵਾਹ ਲਿਆ ਨਖਾਨ, ਉਹ ਦੋ ਦਸ਼ਮੀ ਚਰ ਜਨਮੀਆਂ।
ਹਾਣਾ ਸਰੀ ਜਰਮੀਆਂ
ਬਸ ਕਰ।
ਹੋ ਧਰਮੀਆਂ
ਜਾਂਦੀ ਹੋਈ ਸੀ ਵੀਰ ਬਾਰ, ਉਹ ਨੂਰ ਅਲਾਹੀ ਰੱਬ ਦਾ
ਪਾਰਾਂ ਅੱਲਾ ਰੱਬ ਦੰਗ, ਨੂਰ ਅੱਲਾ ਰੱਬ ਦੰਗ ਤਾਰਾਂ
ਕੀ ਜੋ ਉਹ ਕੀ ਖੱਟਿਆ ਹੀ ਬੱਚੇ ਉਸ ਦੇ।
ਉਸ ਦੰਗ ਕੀ ਕਟਿਆ ਬੱਚੀ ਉਸ ਦੰਗ ਤਾਰੰਗ ਮਾਰ ਦੰਗ ਹੱਥੀ ਤੂੰ ਆਪਣੇ ਰਾਜੀਆਂ
ਕਹਿੰਦਾ ਕੀ ਖੱਟੇ, ਕਹਿੰਦਾ ਕੀ ਸੀ ਕਸੂਰੀ, ਓਏ ਹੱਥੀ ਤੂੰ ਆਪਣੇ ਰਾਜ ਦੀਆਂ, ਹੱਥੀ ਤੂੰ ਸਿੱਟਿਆ ਬੱਚੇ ਨੂੰ ਮਾਰ, ਉਹ ਖੂਨੀ ਖੂਹ ਵਿੱਚ ਸਿੱਟੀ ਆ,
ਮਾਰੰਗ ਖੂਹ ਵਿੱਚ ਪਾਲੀਆਂ
ਉਹ ਖੂਨੀ ਉਹਨੂੰ ਗੁਜਰੀ 12, ਓਏ 12 ਸਾਲੀ ਕੱਢ ਲਿਆ,
ਖੂਨੇ ਖੂਹ ਵਿੱਚ ਸਟਿਆਂ 12 ਸਾਲਾਂ ਆਯੰਗ
ਕੱਢ ਲਿਆ।
12 ਸਾਲ ਕੱਢ ਲਿਆ ਅਵਤਾਰੰਗ ਤੇ ਕਰ ਗਈ ਅੰਗ ਅੰਗ ਸਬੂਤੀ ਕਰ ਗਈ ਅੰਗ ਸਰਦਾਰੰਗ ਆ ਗਈ ਅੰਗ ਜੋ ਤੇਰੀ ਬੱਚੀ ਆ ਗਈ ਅੰਗ ਸਰਦਾਰੰਗ ਬੋਲਦਾ ਪੁਸਤਕ ਮੇਰਾ ਬੋਲਦਾ ਤੇਰੀ ਭਾਲੰਗ ਬੋਲਦਾ।
ਆ ਗੋਰਖਨਾਥ ਉਹਦੇ ਅੰਗ ਸਬੂਤੀ, ਅੰਗ ਉਹ ਸੱਚਾ ਪਰਵਰ ਹੁਣ ਜੂ ਤੇਰੀ ਵਿੱਚ ਆ ਗਿਆ। ਫਿਰ ਤੇਰਾ ਵਰਖ ਓਏ ਪੁਸਤਕ ਮੇਰਾ ਬੋਲਦਾ, ਪੁਸਤਕ ਜਾ ਕਰ ਲਾ ਬੱਚੇ ਦੀ, ਓਏ ਪੁਸਤਕ ਮੇਰਾ। ਸੀਤਾ ਰਾਮ ਪੰਡਤ ਨੇ ਵੀਰੋ ਟੇਵਾ ਲਾ ਕੇ ਦੱਸਿਆ ਰਾਜੇ ਨੇ, ਤੇਰੇ ਪੁੱਤ ਦਾ ਬੁਰਜ ਸਬੂਤੀ ਕਾਇਮ ਹੈ, ਤੇਰਾ ਪੁੱਤ ਜੀਂਦਾ, ਤੇਰੀ ਜੂਹ ਜਾ ਕੇ ਖਬਰ ਕਰ ਲੈ ਹੈ ਕਿੱਥੇ। ਜਦੋਂ ਵੀਰੋ ਪੁੱਤ ਦੀ ਜਿਉਂਦੇ ਦੀ ਰਾਜੇ ਦੇ ਕੰਨਾਂ 'ਚ ਆਵਾਜ਼ ਪਈ, ਚਿਹਰੇ ਤੇ ਕੁਛ ਰੌਣਕ ਆਈ। ਆ ਦੋ ਪਹੀਏ ਜਿਹੜੇ ਬਣੇ ਬੰਦੇ ਤੇ ਬੁੜੀ ਦੇ, ਇਹ ਦੁੱਖ ਸੁੱਖ ਦੇ ਸਾਂਝੀ। ਰਾਜੇ ਨੇ ਕਿਹਾ ਵੀ ਪੂਰਨ ਜਿਉਂਦਾ, ਆਪਾਂ ਲੂਣਾ ਨੂੰ ਚੱਲ ਕੇ ਦੱਸੀਏ ਵੀ ਟੇਵੇ, ਸੁਣੀ ਸੁਣੀ ਵੀਰਿਆ, ਵੀ ਟੇਵੇ 'ਚ ਪੂਰਨ ਜਿਉਂਦਾ ਆ ਗਿਆ, ਲੂਣਾ ਨੂੰ ਚੱਲ ਕੇ ਦੱਸੀਏ। ਰਾਜੇ ਨੂੰ ਕੀ ਪਤਾ ਵੀ ਸੱਪ ਤਾਂ ਘਰੇ ਬੈਠਾ, ਮਰਵਾਉਣ ਵਾਲੀ ਤਾਂ ਲੂਣਾ ਹੈ, ਤੇ ਇਹਦੇ ਨਾਲ ਜਾ ਕੇ ਕਿਹੜੀਆਂ ਰਾਵਾਂ ਕਰਨੀਆਂ। ਉੱਥੇ ਕਾ ਸੁਣ ਕੇ ਗੱਲ ਨਜੂਮ ਦੀ ਤੁਰਿਆ ਰਾਜਾ ਸਲਮਾਨ, ਕਦਮੀ ਕਦਮੀ ਚੱਲ ਕੇ ਆ ਗਿਆ ਲੂਣਾ ਦੇ ਖਾਸ ਮਕਾਨ।
ਕੋਲ ਰਾਣੀ ਦੇ ਬੈਠ ਕੇ ਰਾਜਾ ਕਰੇ ਬਿਆਨ, ਮਿੱਠੀ ਮਿੱਠੀ ਬਾਣੀ ਬੋਲਿਆ, ਰਾਣੀਏ ਸੁਣ ਲੈ ਨਾਲ ਧਿਆਨ, ਸਾਡੇ ਫਾਇਦੇ ਦੀ ਗੱਲ ਆ, ਤੂੰ ਮੰਨੀਂ ਨਾਲ ਮਾਨ। ਸੰਤ ਬਾਗ ਵਿੱਚ ਉਤਰੇ ਤੇ ਮੂਰਤ ਹੈ ਭਗਵਾਨ, ਜੋ ਕਹਿੰਦੇ ਤੇ ਸੋ ਸੱਚ ਆ, ਉਹਨਾਂ ਦੀ ਸਿੱਧੀ ਜਿਹੀ ਜ਼ਬਾਨ। ਬਾਬਾ ਪੁੱਤਰਾਂ ਦੇ ਫਲ ਬਖਸ਼ਦਾ, ਜਿਹੜਾ ਰੋਂਦਾ ਵਿੱਚ ਜਹਾਨ। ਆਪਾਂ ਚੱਲੀਏ ਕੋਲ ਫਕੀਰ ਦੇ, ਲੈ ਤਾਜੇ ਭਗਵਾਨ ਸਾਨੂੰ ਫਲ ਬੱਚੇ ਦਾ ਬਖਸ਼ ਦੂ, ਜੇ ਹੋ ਗਿਆ ਮਿਹਰਬਾਨ ਹੈ। ਰਾਣੀਏ ਚੱਲੇ ਉਤਰੇ ਜੱਗ ਤੋਂ, ਜੇ ਕਿਤੇ ਆਪਣੀ ਗੱਦੀ ਦਾ ਰਹੇ ਨਿਸ਼ਾਨ। ਰਾਜਾ ਨਾਲੇ ਤਾਂ ਰਾਣੀ ਲੂਣ ਤੋਂ ਡਰਦਾ, ਨਾਲੇ ਮਿੱਠੀ ਮਿੱਠੀ ਜ਼ੁਬਾਨ ਬੋਲ ਕੇ ਰਾਣੀ ਨੂੰ ਦੱਸਦਾ। ਰਾਣੀ ਇੱਕ ਆਪਣੇ ਫਾਇਦੇ ਦੀ ਗੱਲ ਆ। ਰਾਣੀ ਕਹਿੰਦੀ, ਉਹ ਭੋਲਿਆ ਬਾਦਸ਼ਾਹ, ਜਦੋਂ ਬਾਦਸ਼ਾਹ ਹੀ ਬਣ ਗਏ, ਹਾਥੀ ਦੀ ਪੈੜ 'ਚ ਸਾਰੀਆਂ ਪੈੜਾਂ ਆ ਜਾਂਦੀਆਂ, ਹੀਰੇ ਮੋਤੀ ਫੌਜਾਂ, ਕਿਸੇ ਚੀਜ਼ ਦੀ ਕਮੀ ਤਾਂ ਹੈ ਨਹੀਂ। ਉਹ ਕਹਿੰਦਾ ਜਿਹੜੀ ਆਪਣੇ ਕਮੀ ਹੈ ਨਾ, ਹੋਰ ਕਿਸੇ ਦੇ ਕਮੀ ਨਹੀਂ ਹੋਣੀ। ਰਾਜਨ ਕੀ ਕਮੀ ਪੈ ਗਈ? ਆਪਣੇ ਔਲਾਦ ਹੈ ਨਹੀਂ। ਜਦੋਂ ਔਲਾਦ ਦਾ ਨਾਂ ਲਿਆ, ਰਾਣੀ ਨੇ ਮਾਰੇ ਹੱਥ ਤੇ ਹੱਥ, ਖੜਖੜਾ ਕੇ ਹੱਸ ਗਈ। ਜਦੋਂ ਰਾਣੀ ਹੱਸੀ, ਰਾਜਾ ਕਹਿੰਦਾ, ਰਾਣੀ ਹੱਸਦੀ ਕਾਹਤੋਂ ਹੈ? ਉਹ ਕਹਿੰਦੀ, ਤੇਰੀਆਂ ਗੱਲਾਂ ਸੁਣ ਕੇ ਮੇਰੀ ਕੋਈ ਗੱਲ ਮਾੜੀ ਲੱਗੀ ਹੈ? ਕਹਿੰਦੀ, ਹਾਂ। ਆ ਹੁਣ ਔਲਾਦ ਦੇ ਸੁਪਨੇ ਲੈਣਾ, ਔਲਾਦ ਮੰਗਣ ਦਾ ਕੋਈ ਟਾਈਮ ਹੈ? ਉਹ ਭੋਲਿਆ ਬਾਦਸ਼ਾਹ, ਕਾਲਿਆਂ ਤੋਂ ਧੌਲੇ ਆ ਗਏ, ਅੱਖਾਂ ਦੀ ਜੋਤ ਘਟ ਗਈ, ਕੰਨਾਂ ਤੋਂ ਸੁਣਨੋਂ ਘੱਟ ਹੋ ਗਿਆ, ਦੰਦਾਂ ਤੋਂ ਚਿੱਥਣੋਂ ਰਹਿ ਗਏ ਆ, ਗੋਡਿਆਂ ਤੋਂ ਉੱਠਣੋਂ ਰਹਿ ਗਏ ਆ। 90 ਤੇ 4 94 ਸਾਲ ਦੀ ਤੇਰੀ ਉਮਰ ਹੋ ਚੁੱਕੀ। ਰਾਜਨ ਪਾਸ ਕਰੇਗੇ, ਧੜੀਆਂ ਤੁਲ ਗਈਆਂ, ਬੁਢੇਪਾ ਬਾਰਦ ਹੋ ਗਿਆ। ਹੁਣ ਤੇਰੇ ਵਾਸਤੇ ਸੰਤਾਂ ਕੋਲੇ ਪੁੱਤ ਘੜ ਕੇ ਨਹੀਂ ਰੱਖਿਆ ਜਾਂਦੇ ਦੀ ਤੇਰੀ ਝੋਲੀ 'ਚ ਪਾ ਦੇਣੇ। ਮੈਂ ਤਾਂ ਹੱਸਦੀ ਆਂ। ਰਾਣੀਏ, ਸੰਤ ਬੜੇ ਦਿਆਲੂ ਹੁੰਦੇ ਆ। ਜਿਹੜਾ ਬੰਦਾ ਸੰਤਾਂ ਦੇ ਬਹਿਣ ਪਿਆ, ਖਾਲੀ ਨਹੀਂ ਪਰ ਛਾ ਕੇ ਆ, ਝੋਲੀ ਭਰ ਕੇ ਆ। ਚੱਲ ਚੱਲ ਕੇ ਰੇਖ ਚ ਮੇਖ ਮਾਰ ਕੇ ਪੁੱਤ ਦੇ ਗਏ, ਗੱਦੀ ਦਾ ਨਾਂ ਨਿਸ਼ਾਨ ਰਹੀ। ਰਾਣੀ ਅੰਦਰ ਵੜੀ, ਜਰੀ ਦੇ ਕੱਪੜੇ ਪਾ ਲਏ। ਜਦੋਂ ਬਾਹਰ ਨਿਕਲੀ, ਰਾਜਾ ਪੁੱਛਦਾ, ਰਾਣੀ ਕਿੱਥੇ ਨੂੰ ਚੱਲੇ ਆ? ਸੰਤਾਂ ਦੇ। ਕਾਹਦੇ ਵਾਸਤੇ? ਔਲਾਦ ਵਾਸਤੇ। ਕਹਿੰਦਾ, ਜੇ ਸੰਤਾਂ ਤੋਂ ਕੋਲ ਲੈਣਾ ਤਾਂ ਨੀਵੀਂ ਹੋ ਜਾ, ਮਹਿੰਗੇ ਕੱਪੜੇ ਲਾਹ ਦੇ। ਰਾਣੀ ਫੇਰ ਅੰਦਰ ਵੜੀ, ਉੱਥੇ ਕਹਿ ਰਾਣੀ ਨੇ ਲਾਹ ਤੇ ਜਰੀ ਦੇ ਕੱਪੜੇ, ਲਾਹ ਤੇ ਹਾਰ ਸ਼ਿੰਗਾਰ। ਆ ਵੀਰਿਆ ਪੁਰੀ ਪੁੱਤਾਂ ਦੀ ਕਰਦੇ ਨਹੀਂ ਜਾਣੇ ਜਗ ਸੰਸਾਰ। ਇਹ ਖੂਹ ਵਿੱਚ ਨਹਾਉਂਦੀਆਂ ਨਾਰੀਆਂ ਤੇ ਰਾਤ ਨੂੰ ਨੇਰ ਗਵਾਰ, ਨਾਰਾਂ ਪਿੱਪਲਾਂ ਨੂੰ ਪਾਣੀ ਪਾਉਂਦੀਆਂ ਤੇ ਫਿਰ ਟੂਣੇ ਕਰਨ ਹਜ਼ਾਰ। ਇਹ ਧਿਆਉਂਦੀਆਂ ਦੇਵੀ ਦੇਵਤੇ, ਇਹ ਖੂਹੀਂ ਪਾਉਂਦੀਆਂ ਜਾਲ। ਹੁਣ ਦੋਨੋਂ ਤੁਰ ਪਏ ਬਾਗ ਨੂੰ, ਸਲਵਾਨ ਤੇ ਲੂਣਾ ਨਾਰ। ਉੱਥੇ ਪੂਰਨ ਉੱਠਿਆ ਆਸਣੋਂ, ਖਿਮਾ ਗਰੀਬੀ ਧਾਰ। ਜਤੀ ਚਰਨੀਂ ਲੱਗਿਆ ਬਾਪ ਦੇ, ਇੱਕ ਵਈਆ ਲੰਮੀਆਂ ਪੁਰਾਂ ਪਸਾਰ। ਇੱਕ ਰਾਜਾ ਤੇ ਰਾਣੀ ਬਾਗ ਦੇ ਵਿੱਚ ਵੀ ਕਿਵੇਂ ਪੇਸ਼ ਹੁੰਦੇ ਸੰਤਾਂ ਦੇ ਜਾ ਕੇ।
ਸੁਣ ਕੇ ਇਹ ਗੱਲ ਨਜੂਮ
ਦੇਈ, ਸੁਣ ਕੇ ਗੱਲ ਨਜੂਮ ਦੇਈ, ਰਾਜਾ ਸਲਵਾਨ,
ਤੁਰਿਆ ਕਦਮੀਂ ਕਦਮੀਂ ਆ ਫੌਜੀਆ।
ਚੱਲ ਕੇ। ਕਦਮੀਂ ਕਦਮੀਂ ਚੱਲ ਕੇ ਦਿਖਾ ਚਮਕਾਨ, ਰਾਣੀ ਦੇ ਜਾ ਕੇ।
ਲੂਣਾ ਕੋਲ
ਕੋਲ ਰਾਣੀ ਦੇ ਜਾ ਕੇ
ਰਾਜਾ ਕਰੇ ਉਹ ਮਿੱਠੀ ਮਿੱਠੀ ਬਾਣੀ ਬੋਲਿਆ।
ਬਿਆਨ।
ਅਗਲੇ ਗੇੜੇ ਸਹੀ।
ਮਿੱਠੀ ਮਿੱਠੀ ਬਾਣੀ ਬੋਲ ਤੰਗ।
ਮਿੱਠੀ ਮਿੱਠੀ ਬਾਣੀ ਬੋਲੇ, ਗੱਲ ਸੁਣ ਲੈ ਨਾਲ ਧਿਆਨ, ਸਾਡੇ ਫਾਇਦੇ ਦੀ ਗੱਲ
ਆ।
ਰਾਣੀਏ,
ਸਾਡੇ ਫਾਇਦੇ ਦੀ ਗੱਲ
ਮੰਨੀਂ ਨਾਲ ਉਹ ਸੰਤ ਬਾਗ ਤੇ ਉਤਰੇ।
ਬਿਆਨ। ਸੰਤ ਬਾਗ ਵਿੱਚ ਉਤਰੇ।
ਉਹ ਮੂਰਤ
ਹੈ ਭਗਵਾਨ।
ਉਹ ਜੋ
ਕਹਿੰਦੇ ਉਹ ਸੱਚ ਆਈ। ਜੋ ਕਹਿੰਦੇ ਉਹ ਸੱਚ ਆਈ।
ਸਿੱਧੀ ਬਾਬਾ ਪੁੱਤਰਾਂ ਦੇ
ਜਿਹੀ ਜ਼ਬਾਨ। ਫਲ ਬਖਸ਼ਦਾ ਏ। ਪੁੱਤਰਾਂ ਦੇ ਫਲ ਬਖਸ਼ਦਾ ਏ।
ਲਾਉਂਦਾ ਵਿੱਚ ਜਹਾਨ। ਚੱਲੀਏ ਕੋਲ ਫਕੀਰ ਦੇ।
ਚੱਲੀਏ ਬਈ, ਚੱਲੀਏ ਬਈ।
ਚੱਲੀਏ ਕੋਲ ਫਕੀਰ, ਲੈ ਤਾਂ ਜੇ ਭਗਵਾਨ, ਫਲ ਬੱਚੇ ਦਾ ਬਖਸ਼ਦਾ।
ਫਲ ਬੱਚੇ ਦਾ ਬਖਸ਼ਦਾ ਏ।
ਜੇ ਹੋ ਗਈ ਮਿਹਰਬਾਨ, ਰਾਣੀਏ ਚੱਲੇ ਉਤਰੇ
ਜੱਗ ਚੋਂ। ਚੱਲੇ ਉਤਰੇ ਜੱਗ ਚੋਂ।
ਜੇ ਗੱਦੀ ਦਾ ਰਹੇ ਨਿਸ਼ਾਨ, ਗੱਲ ਸੁਣ ਕੇ ਰਾਜੇ ਵਾਲੀਆਂ। ਬਸ।
ਸੁਣ ਕੇ ਰਾਜੇ ਵਾਲੀਆਂ।
ਉਹ ਲੂਣਾ ਹੋਈ ਲਾਲ
ਤਿਆਰ। ਜਰੀ ਦੇ ਕੱਪੜੇ। ਲਾਲ ਜਰੀ ਦੇ ਕੱਪੜੇ।
ਲਾਲੇ
ਹਾਰ ਸ਼ਿੰਗਾਰ।
ਦੀ ਕਰਦੀ ਐ, ਬੁਰੀ ਪੁੱਤਾਂ ਦੀ ਕਰਦੀ ਐ, ਜਗ ਸੰਸਾਰ ਰਾਵਣ ਨਾਰੀਆਂ, ਖੂਬ ਰਾਵਣ ਨਾਰੀਆਂ, ਨੇਰ ਕਬਾਰਾਂ ਪਾਣੀ ਪਾਉਂਦੀਆਂ, ਪਿੱਪਲੇ ਪਾਣੀ ਪਾਉਂਦੀਆਂ, ਕਰਨ ਹਜ਼ਾਰਾਂ ਦੇਵਤੇ
ਪੁੱਤਾਂ ਦੀ ਕਰਦੀ ਆ ਬੁਰੀ ਜਾਣੀ। ਖੂਹ ਵਿੱਚ ਨਹਾਉਂਦੀਆਂ ਖੂਹ ਵਿੱਚ ਇਹ ਰਾਤਾਂ ਨੂੰ ਨੇਰ ਨਾਰਾਂ ਪਿੱਪਲਾਂ ਨੂੰ ਪਾਣੀ ਇਹ ਤੂੰ ਨਹੀਂ ਕਰਨਾ। ਇਹ ਢਾਉਂਦੀਆਂ ਦੇਵੀ ਦੇਵਤੇ
ਚਾਹੁੰਦੀਆਂ ਦੇਵੀ ਦੇਵਤੀਆਂ ਸਾਰਾ ਬਾਗ ਰੰਗ, ਦੋਨੋਂ ਪਾਸੇ ਬਾਗ ਨੂੰ ਨਾਰੰਗ
ਢਾਉਂਦੀਆਂ, ਇਹ ਖੂਹੀ ਪਾਉਂਦੀਆਂ ਉਹ ਦੋਨੋਂ ਤੁਰ ਪਏ ਬਾਗ ਨੂੰ, ਦੋਨੋਂ ਸਲਵਾਨ ਤੇ ਲੂਣਾ। ਉਹ ਪੂਰਨ ਉੱਠਿਆ ਆਸਣੋਂ,
ਪੂਰਨ ਕੀ ਆਇਆ
ਉਹ ਖਿਮਾ ਗਰੀਬੀ ਜਾਂਦੀ ਚਰਨੀ ਲੱਗਿਆ
ਵੀ ਗਾਣਾ ਲੱਗਿਆ ਬਾਪ ਸੰਗ, ਚਰਨੀ ਲੱਗਿਆ ਬਾਪ ਸੰਗ, ਜੱਟ ਸਾਰੰਗ ਬਾਪ ਦੇ।
ਚਰਨੀ, ਉਹ ਲੰਮੀਆਂ ਭੁਜਾਂ ਚਰਨੀ ਲੱਗਿਆ। ਰਾਜਾ ਸਲਵਾਨ ਤੇ ਰਾਣੀ ਲੂਣਾ ਬਾਗ ਨੂੰ ਤੁਰੇ ਆਉਂਦੇ ਆ। ਪੂਰਨ ਕਹਿੰਦਾ, ਗੋਪੀ ਚੰਦਾ, ਆਹ ਦੇਖ ਪਾਪਣ ਦਾ ਸੰਤਾਇਆ ਮੇਰਾ ਬਾਪ ਕਿਵੇਂ ਡਿੱਕ ਡੋਲੇ ਖਾਂਦਾ ਆਉਂਦਾ, ਨਾਲ ਉਹੀ ਲੂਣਾ ਫਰੇਬਣ ਜਿਹਨੇ ਮੇਰੇ ਤੇ ਝੂਠੀਆਂ ਤੂੰ ਤਾਂ ਲਾ ਕੇ ਖੂਹ ਵਿੱਚ ਪੋਇਆ ਸੀ। ਗੋਪੀ ਚੰਦਾ, ਤਮਾਮ ਦੁਨੀਆ ਕੇ ਮੇਰੇ ਪੈਰੀਂ ਹੱਥ ਲਾਉਂਦੀ ਆ, ਇਹ ਮੇਰਾ ਬਾਪ ਹੈ, ਇਹਨੇ ਵੀ ਮੇਰੇ ਪੈਰੀਂ ਹੱਥ ਲਾ ਦੇਣਾ, ਜੇ ਇਹਨੇ ਮੇਰੇ ਪੈਰੀਂ ਹੱਥ ਲਾਤਾ ਮੇਰੀ ਦੇਹ ਕੋਹੜੀ ਜਾਣੀ। ਗੋਪੀ ਚੰਦ ਕਹਿੰਦਾ, ਪੂਰਨਾ ਤੂੰ ਇਹਨਾਂ ਮੌਕਿਆਂ ਨੂੰ ਦੇਈ, ਜਦੋਂ ਤੇਰਾ ਬਾਪ ਬਾਗ ਚ ਉੱਠ ਕੇ ਪਹਿਲਾਂ ਹੀ ਪੈਰੀਂ ਹੱਥ ਲਾ ਦੇ। ਰਾਜਾ ਸਲਵਾਨ ਤੇ ਰਾਣੀ ਲੂਣਾ ਬਾਗ ਚ ਆਈ। ਪੂਰਨ ਆਪਦੇ ਆਸਣ ਤੋਂ ਉੱਠਿਆ, ਰਾਜੇ ਨੂੰ ਆਪਦੇ ਆਸਣ ਤੇ ਬਿਠਾਇਆ ਤੇ ਉਹਦੇ ਪੈਰੀਂ ਹੱਥ ਲਾਏ। ਜਦੋਂ ਪੈਰੀਂ ਹੱਥ ਲਾਏ, ਰਾਜਾ ਕਹਿੰਦਾ, ਬਾਬਾ ਜੀ ਪੈਰੀਂ ਹੱਥ ਅਸੀਂ ਤੁਹਾਡੇ ਲਾਉਣੇ ਸੀ, ਉਲਟੇ ਪੈਰੀਂ ਹੱਥ ਤੁਸੀਂ ਮੇਰੇ ਲਾਤੇ। ਪੂਰਨ ਕਹਿੰਦਾ, ਮੈਂ ਤੇਰੇ ਪੈਰੀਂ ਹੱਥ ਨਹੀਂ ਲਾਏ, ਹੋਰ ਕਿਹਦੇ ਲਾਤੇ? ਕਹਿੰਦਾ, ਮੈਨੂੰ ਭੁਲੇਖਾ ਪੈ ਗਿਆ, ਤੇਰੀ ਸ਼ਕਲ ਮੇਰੇ ਗੁਰੂ ਦੀ ਸ਼ਕਲ ਨਾਲ ਰਲਦੀ ਸੀ, ਮੈਂ ਗੁਰੂ ਦੇ ਭੁਲੇਖੇ ਪੈਰੀਂ ਹੱਥ ਲਾ ਬੈਠਾ, ਤੂੰ ਕੌਣ ਹੈ? ਉਹ ਕਹਿੰਦਾ, ਮੈਂ ਰਾਜਾ ਸਲਵਾਨ ਹੈ। ਪੂਰਨ ਕਹਿੰਦਾ, ਲੋਹੜਾ ਆ ਗਿਆ, ਇੱਥੇ ਆਵੇ ਗਰੀਬ ਗੁਰਬਾ, ਇੱਥੇ ਆਵੇ ਨੰਗਾ ਭੁੱਖਾ, ਇੱਥੇ ਆਵੇ ਲੋੜਵੰਦ, ਤੂੰ ਰਾਜਧਾਨੀ ਦਾ ਮਾਲਕ ਹੋ ਕੇ ਸੰਤਾਂ ਦੇ ਦੁਆਰੇ ਕਿਵੇਂ ਠੇਡੇ ਖਾਂਦਾ ਫਿਰਦਾ? ਤੈਨੂੰ ਕੀ ਗਰਜ ਪੈ ਗਈ ਸੰਤਾਂ ਤਾਈਂ, ਤੈਨੂੰ ਕੀ ਲੋੜ ਪੈ ਗਈ? ਜਦੋਂ ਗਰਜ ਦਾ ਨਾਂ ਲਿਆ, ਰਾਜੇ ਦੀਆਂ ਧਾਹਾਂ ਨਿਕਲੀਆਂ। ਰਾਜੇ ਨੂੰ ਵੀਰੋ ਪੁੱਤ ਦੀ ਗਰਜ, ਪਾਸ ਤੇ ਪੁੱਤਰ ਤੇ ਪ੍ਰੇਮ, ਇਹ ਤਿੰਨ ਹੀ ਚੀਜ਼ਾਂ ਮੁੱਲ ਨੂੰ ਮਿਲਦੀਆਂ, ਜਿੰਨੇ ਰੁਪਈਏ ਲੈ ਕੇ ਬੰਦਾ ਮਰਜ਼ੀ ਤੇ ਲਿਆਵੇ। ਰਾਜਾ ਨੇਤਰ ਭਰ ਕੇ ਰੋ ਪਿਆ, ਦੋਨੋਂ ਹੱਥ ਉਠਾ, ਐ ਬਾਬਾ ਗੱਦੀ ਸੀ ਮੇਰੇ ਬਾਪ ਦੀ ਜਿਹੜਾ ਮੈਨੂੰ ਗਿਆ ਸਮਾ, ਮੈਂ ਰੱਜ ਕੇ ਰਾਜ ਕਮਾ ਲਿਆ, ਪਰਜਾ ਸੁੱਟਣਾ ਨਹੀਂ ਵਸਾ, ਰਾਤ ਘੋੜੇ ਤੇ ਗੱਡੀਆਂ ਮੇਰੇ ਅੰਤ ਨਹੀਂ ਆ, ਮਾਲ ਜਗੀਰਾਂ ਦੌਲਤਾਂ ਮੇਰੇ ਬੇਪਰਵਾਹ, ਉਮਰ ਮੇਰੀ ਹੋ ਗਈ 94 ਸਾਲ ਦੀ ਤੇ ਬਸਤਾ ਗਈ ਵਿਆਹ, ਇੱਕ ਰਿਹਾ ਭੁਲੇਖਾ ਚਿੱਤ ਨੂੰ, ਐ ਕਵਈਆ ਗੋਦੀ ਲਿਆ ਨੀ ਬਾਲ ਖੜਾ, ਮੈਨੂੰ ਚੁਟਕਾ ਦੇ ਦੇ ਰੱਖਦਾ, ਮੇਰੀ ਜੱਗ ਵਿੱਚ ਸਾਂਝ ਰਲਾ, ਇੱਕ ਪੁੱਤ ਦੀ ਮੰਗ ਕਿਵੇਂ ਕਰਦਾ ਰਾਜਾ।